ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਬਿਕਰਮ ਸਿੰਘ ਮਜੀਠੀਆ ਰਾਜੇ ਦਾ ਜਰਨੈਲ।
ਟੋਲ ਪਲਾਜ਼ਾ ਤੇ ਆਏ ਬਾਈ ਜੀ, ਭਰਾ ਦੇ ਛੋਟੀ ਜਿਹੀ ਟਰਾਲੀ ਆ, ਜਰੂਰ ਸਾਰਿਆਂ ਨੇ ਵਿਜ਼ਿਟ ਕਰਿਓ।
ਨਹੀਂ, ਇਹ ਗਾਰਲਿਕ ਪਤਾ ਕਿਤੇ ਲੱਗੀ ਤੁਹਾਨੂੰ?
ਵੀਡੀਓ ਵਾਇਰਲ ਆ, viral. King is back, king is back.
Bhagwant ਮਾਨਾ, ਜੇ ਗਾਰਲਿਕ ਬ੍ਰੈਡਾਂ ਖਾਣੀਆਂ ਹੋਣ ਤੇ ਢਿਲਵਾਂ ਰੋਕ ਕੇ ਜਾਈਏ।
ਇੱਕ ਸਰਾਣੇ ਵਾਲਾ ਇੱਕ ਕਰੀ।
ਪਹਿਲੀ ਤਾਂ ਤੂੰ ਖਾਏਗਾ। Thank you.
ਆ ਵੀ ਪੀਜ਼ਾ ਵੀ ਲਓ ਮਾੜਾ।
ਛਕ ਮੈਂ।
ਧੰਨਵਾਦ ਜੀ, ਧੰਨਵਾਦ ਜੀ।
Thank you.
Thank you so much.
ਦਿਓ ਸਾਰਿਆਂ ਨੂੰ।
Garlic, garlic.